ਤੁਸੀਂ ਦੇਖ ਰਹੇ ਹੋ Malwa mv TV ਤੇ ਮੈਂ ਗੁਰਵਿੰਦਰ ਸਿੰਘ ਰੋਮੀ। ਤਸਵੀਰਾਂ ਤੁਹਾਨੂੰ ਬਲਿਆਰ ਰੋਡ ਭਵਾਨੀਗੜ੍ਹ ਦੀਆਂ ਦਿਖਾ ਰਿਹਾ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਸੋਸ਼ਲ ਮੀਡੀਆ ਦੇ ਇਨਫਲੂਐਂਸਰ ਅਤੇ ਇੱਕ ਪੰਜਾਬੀ ਵੈਬ ਪੋਰਟਲ ਦੇ ਪੱਤਰਕਾਰ, ਜੋ ਕਿ ਪਿਛਲੇ ਦਿਨੀ ਹੀ ਇੱਕ ਚਿੱਟੇ ਦਾ ਟੀਕਾ ਲਾਉਂਦੇ ਦੀ ਵੀਡੀਓ ਜੋ ਉਹਨਾਂ ਵੱਲੋਂ ਵਾਇਰਲ ਕੀਤੀ ਜਾਂਦੀ ਹੈ ਅਤੇ ਅੱਜ ਇਹ ਕਿਹਾ ਜਾ ਰਿਹਾ ਹੈ ਕਿ ਉਸੇ ਗੱਲ ਨੂੰ ਲੈ ਕੇ ਅੱਜ ਉਹਨਾਂ ਤੇ ਜਾਨਲੇਵਾ ਹਮਲਾ ਹੋਇਆ ਹੈ। ਸੋ ਇੱਕ ਪਾਸੇ ਤਸਵੀਰਾਂ ਤੁਹਾਨੂੰ ਉਸ ਦਿਨ ਦੀਆਂ ਦਿਖਾ ਰਹੇ ਹਾਂ, ਜਦੋਂ ਇੱਕ ਨੌਜਵਾਨ ਨੂੰ ਚਿੱਟਾ ਲਾਉਂਦੇ ਇੱਕ ਸਰਿੰਜ ਸਮੇਤ ਜੋ ਦਿਖਾਇਆ ਜਾ ਰਿਹਾ ਸੀ, ਤੇ ਦੂਸਰੇ ਪਾਸੇ ਅੱਜ ਦੀਆਂ ਤਸਵੀਰਾਂ ਨੇ ਜਿੱਥੇ ਉਹਨਾਂ ਦੀ ਦੁਕਾਨ ਦੇ ਅੰਦਰ ਦੱਸਿਆ ਗਿਆ ਕਿ ਅੱਠ ਦਸ ਜਿਹੜੇ ਨੌਜਵਾਨ ਨੇ ਮੂੰਹ ਬੰਨੀ ਆਉਂਦੇ ਨੇ ਤੇ ਹਮਲਾ ਕਰ ਦਿੰਦੇ ਨੇ। ਸੋ ਸਿਵਲ ਹਸਪਤਾਲ ਭਵਾਨੀਗੜ੍ਹ ਵਿਖੇ ਦਾਖਲ ਕਰਵਾਇਆ ਗਿਆ ਤੇ ਇਸ ਗੱਲ ਨੂੰ ਲੈ ਕੇ ਮੰਗ ਕੀਤੀ ਜਾ ਰਹੀ ਹੈ ਕਿ ਦੋਸ਼ੀਆਂ ਨੂੰ ਜਲਦ ਤੋਂ ਜਲਦ ਕਾਬੂ ਕੀਤਾ ਜਾਵੇ।
ਮੈਂ ਦੋ ਦਿਨ ਪਹਿਲਾਂ ਇੱਕ ਚਿੱਟੇ ਵਾਲਿਆਂ ਦੀ ਵੀਡੀਓ ਲਾਈ ਸੀਗੀ, ਜਿਹਦੇ ਵਿੱਚ ਮੁੰਡਾ ਸ਼ਰੇਆਮ ਚਿੱਟੇ ਦਾ ਇੰਜੈਕਸ਼ਨ ਲਾ ਰਿਹਾ ਸੀਗਾ ਤੇ ਉਹਦੀ ਮੈਂ ਵੀਡੀਓ ਚਲਾਈ ਤੀ, ਆਪਣੇ ਚੈਨਲ ਤੇ ਚਲਾਈ ਸੀਗੀ ਤੇ ਵੀਡੀਓ ਕਾਫੀ ਜ਼ਿਆਦਾ ਵਾਇਰਲ ਵੀ ਹੋਈ ਹੈਗੀ। ਉਸ ਤੋਂ ਬਾਅਦ ਦੇ ਵਿੱਚ ਅੱਜ ਮੈਂ ਕਿਤੇ ਮੇਰੇ ਘਰ ਦੇ ਵਿੱਚ ਦੁਕਾਨਾਂ ਨੇਗੀਆਂ, ਇੱਕ ਰੈਂਟ ਦੇ ਦਿੱਤੀ ਹੋਈ ਦੁਕਾਨ ਹੈ ਇੱਕ, ਮੈਂ ਉਹਦੇ ਵਿੱਚ ਬੈਠਾ ਸੀਗਾ ਤੇ ਤਕਰੀਬਨ ਨੌ ਦਸ ਮੁੰਡੇ ਆਏ, ਆ ਕੇ ਉਹਨਾਂ ਕੋਲੇ ਬੈਸਬਾਲ ਸੀ, ਡੰਡੇ ਸੀਗੇ, ਆ ਕੇ ਜੀ ਮੈਨੂੰ ਕੁੱਟਣਾ ਸ਼ੁਰੂ ਕਰਤਾ, ਉਹਨਾਂ ਨੇ ਮਾਰਨਾ ਸ਼ੁਰੂ ਕਰਤਾ। ਉਸ ਤੋਂ ਬਾਅਦ ਮੇਰੇ ਨਾਲ ਇੱਕ ਮੁੰਡਾ ਸੀਗਾ, ਅਹ ਨਾਲ ਬੈਠਾ ਸੀਗਾ, ਉਹਦਾ ਨ- ਬਾਇਆ ਨਾਮ ਲੈ ਕੇ ਗਿਆ ਕਿ ਤੂੰ ਨਾ ਵਿੱਚ ਆਈ, ਮੂੰਹ ਉਹਨਾਂ ਦੇ ਬੰਨੇ ਹੋਏ ਸੀਗੇ। ਉਸ ਤੋਂ ਬਾਅਦ ਵਿੱਚ ਇਕੱਠ ਹੋ ਗਿਆ ਉੱਥੇ ਤੇ ਉਹ ਇੱਕ ਮੰਡੀ ਵਾਲੀ ਸਾਈਡ, ਬਾਜ਼ਾਰ ਵਾਲੀ ਸਾਈਡ ਭੱਜ ਕੇ ਗਏ।
ਕਿੰਨੇ ਕੁ ਵਜੇ ਦੀ ਘਟਨਾ ਹੈ ਹੈਪੀ ਜੀ?
ਕਿੰਨੇ ਕ ਜਾਣੇ ਸੀ ਉਹ?
ਉਹ ਹੈਗੇ ਸੀ ਤਕਰੀਬਨ ਨੌ ਤੋਂ ਦਸ ਮੁੰਡੇ ਸੀਗੇ ਜੀ। ਤੇ ਇਹ ਹੈਗੀ ਹੈ ਜੀ ਗਿਆਰਾਂ ਵੱਜ ਕੇ ਪੰਜਾਹ ਪੰਤਾਲੀ ਪੰਜਾਹ ਕੁ ਮਿੰਟ ਹੈ।
ਕੀ ਹੱਥ 'ਚ ਕੀ ਕੋਈ ਤੇਜ਼ਧਾਰ ਹਥਿਆਰ ਸੀ ਜਾਂ ਕੀ ਸੀ?
ਹਾਂਜੀ, ਉਹਨਾਂ ਕੋਲੇ ਜਿ- ਜਿਨ੍ਹਾਂ ਕੋਲ ਇੱਕ ਦੋ ਜਣਾਂ ਦੇ ਕਿਰਪਾਨਾਂ ਵੀ ਹੈਗੀਆਂ ਸੀਗੀਆਂ, ਉਹ ਤਾਂ ਮਗਰ ਹੀ ਖੜੇ ਸੀ, ਪਿੱਛੇ ਖੜੇ ਸੀ ਵੀ ਜੇ ਕੰਮ ਵਧਿਆ, ਠੀਕ ਹੈ। ਜਿਨ੍ਹਾਂ ਕੋਲ ਡੰਡੇ ਬੈਸਬਾਲ ਸੀ, ਉਹ ਆ ਕੇ ਇੱਕਦਮ ਦੁਕਾਨ 'ਚ ਵੜੇ ਨੇਗੇ, ਠੀਕ ਹੈ। ਦੂਜੇ ਸ਼ਟਰ ਲਵੇ ਖੜੇ ਰਹੇ ਨੇ, ਜਿਹਦੇ ਕੋਲ ਦੋ ਜਣਿਆਂ ਕੋਲ ਕਿਰਪਾਨਾਂ ਸੀ।
ਕੁਝ ਬੋਲੇ ਨੇ ਆ ਕੇ ਉਹ ਵੀ ਤੇ ਕੀ ਕੀਤਾ ਜਾਂ ਕੋਈ ਇਹੋ ਜਿਹੀ ਕੋਈ ਗੱਲ?
ਨਹੀਂ, ਬਸ ਇੱਕ ਨੇ ਮਾਰਨ ਲੱਗੇ ਇੰਨੀ ਗੱਲ ਜ਼ਰੂਰ ਕਹੀ ਆ, ਗਾਲ ਕੱਢ ਕੇ ਵੀ ਤੇਰੀ ਵੱਡੀ ਚਿੱਟ ਵੱਡੀ ਚਿੱਟੇ ਵੱਡੀ ਚਿੱਟੇ ਵਾਲੇ ਦੇ।
ਹੈਪੀ ਜੀ, ਤੁਹਾਨੂੰ ਇਹੀ ਲੱਗਦਾ ਵੀ ਜਿਹੜੀ ਤੁ- ਤੁਸੀਂ ਨਿਊਜ਼ ਕਰੀ ਹੈ ਪਿਛਲੇ ਦਿਨਾਂ ਦੇ ਵਿੱਚ ਚਿੱਟੇ ਦੇ ਖਿਲਾਫ, ਇਹ ਉਸੇ ਘਟਨਾ ਦਾ ਰਿਐਕਸ਼ਨ ਲੱਗਦਾ ਹੈ?
ਬ੍ਰਦਰ, ਇੱਕ ਸੌ ਇੱਕ ਪਰਸੈਂਟ ਇਹ ਚਿੱਟਾ ਵੇਚਣ ਵਾਲੇ ਸੀਗੇ।
ਜੀ।
ਤੇ ਇਹ ਮੈਂ ਤਾਂ ਪਾਈ ਸੀਗੀ ਵੀ ਕੁਝ ਸੁਧਾਰ ਹੋ ਜਾਊਗਾ, ਯੁੱਧ ਨਸ਼ਿਆਂ ਵਿਰੁੱਧ ਸੀਐਮ ਸਾਹਿਬ ਨੇ ਵੀ ਚਲਾ ਰੱਖਿਆ ਹੈਗਾ। ਮੈਂ ਤਾਂ ਇਹਦੇ ਕਰਕੇ ਖਬਰ ਕੀਤੀ ਸੀਗੀ, ਸੀਐਮ ਸਾਹਿਬ ਨੂੰ ਹੈਸ਼ਟੈਗ ਵੀ ਕੀਤਾ ਸੀਗਾ। ਮੈਨੂੰ ਕੀ ਪਤਾ ਸੀਗਾ ਮੇਰੇ ਉਲਟਾ ਮੇਰੇ ਛੋਟੇ ਛੋਟੇ ਬੱਚੇ ਨੇ ਵੀ ਮੇਰੀ ਇੰਨਾ ਨੁਕਸਾਨ ਕਰ ਜਾਣਗੇ। ਹੁਣ ਇੰਨੀ ਕੁ ਸੱਟ ਮਾਰ ਗਏ ਮੇਰੇ, ਇਹ ਨਹੀਂ ਪਤਾ ਕਿ ਮੈਂ ਕਿੰਨੇ ਟਾਈਮ 'ਚ ਮੇਰੀ ਬਾਂਹ ਤਿੰਨ ਜਗ੍ਹਾ ਤੋਂ ਫ੍ਰੈਕਚਰ ਹੋ ਗਈ।
ਕਿਹਦਾ ਕੋਈ ਪਰ
ਕੀ ਮੰਗ ਕਰਦੇ ਹੋ ਤੁਸੀਂ?
ਹਾਂਜੀ, ਮੈਂ ਇਨਸਾਫ ਦੀ ਮੰਗ ਕਰਦਾ ਜੀ।
ਮੰਗ ਕੀ ਕਰਦੇ ਹੋ?
ਇਹ ਕੁਝ ਪੱਤਰਕਾਰ ਹੀ ਨਹੀਂ ਸੇਫ ਹੈਗੇ, ਫਿਰ ਸੇਫ ਕੌਣ ਹੈ ਜੀ ਉਰੇ?
ਜਿਹੜਾ।
ਜੀ, ਮੇਰੀ ਦੁਕਾਨ ਹੈ ਜੀ, ਇਹਨਾਂ ਦੀ ਦੁਕਾਨ 'ਚ ਮੋਟਰਸਾਈਕਲਾਂ ਦੀ ਆ, ਮੋਟਰਸਾਈਕਲ ਰਿਪੇਅਰ ਦੀ ਦੁਕਾਨ ਹੈ ਜੀ।
ਕਾਹਦੀ ਦੁਕਾਨ ਹੈ ਤੁਹਾਡੀ?
ਠੀਕ ਹੈ ਜੀ। ਉੱਥੇ ਸੱਤ ਅੱਠ ਮੁੰਡੇ ਆਏ ਨੇ ਜੀ, ਡੰਡੇ ਉਹਨਾਂ ਦੇ ਲਵੇ ਸੀ ਜੀ। ਉਹਨਾਂ ਨੇ ਆਉਂਦੇ ਹੀ ਇਹਨਾਂ ਦੇ ਮਾਰਨੇ ਸਟਾਰਟ ਕਰਤੇ ਜੀ।
ਅੱਛਾ।
ਕੋਈ ਰੀਜ਼ਨ ਨਹੀਂ ਦੱਸਿਆ, ਕੋਈ ਕੁਝ ਨਹੀਂ ਦੱਸਿਆ ਹੈਗਾ ਜੀ।
ਕਿੰਨੇ ਜਾਣੇ ਸੀ ਉਹ?
ਸੱਤ ਤੋਂ ਅੱਠ ਜਣੇ ਹੋਣਗੇ ਜੀ। ਇੱਟਾਂ ਵੀ ਮਾਰੀਆਂ ਨੇ ਜੀ, ਡੰਡੇ ਵੀ ਮਾਰੇ ਨੇ ਜੀ।
ਕਿਸੇ ਦੀ ਪਹਿਚਾਣ ਹੈਗੀ ਤੁਹਾਨੂੰ?
ਨਹੀਂ, ਪਛਾਣ ਕੋਈ ਨਹੀਂ ਹੈਗੀ ਜੀ।
ਤੁਹਾਡਾ ਨਾਮ ਲੈ ਕੇ ਬੋਲਿਆ ਗਿਆ ਬੂਬੀ ਬੂਬੀ।
ਹਾਂ ਜੀ, ਮੇਰਾ ਨਾਮ ਵੀ ਲਿਆ ਜੀ ਆ। ਮੈਨੂੰ ਤਕਰੀਬਨ ਸਾਰੇ ਹੀ ਜਾਣਦੇ ਨੇ ਜੀ ਭਵਾਨੀਗੜ੍ਹ 'ਚ ਮੁੰਡੇ, ਤੇ ਉਹਨਾਂ ਦੇ ਮੂੰਹ ਲਪੇਟੇ ਹੋਏ ਸੀ, ਉਹਨਾਂ ਕਰਕੇ ਮੈਂ ਪਛਾਣ ਨਹੀਂ ਸਕਦਾ ਜੀ।
ਹਾਂ,
ਹੂੰ।
ਤੁਸੀਂ ਵੀ ਉੱਥੇ ਸੀਗੇ ਉਸ ਟਾਈਮ?
ਹਾਂ ਜੀ, ਹਾਂ, ਮੈਂ ਉੱਥੇ ਸੀ ਜੀ।
ਕਿੰਨ ਉਹ ਮੋਟਰਸਾਈਕਲ ਤੇ ਦੋ ਜਾਣੇ ਆਏ ਸੀ ਹੈਂ?
ਨਹੀਂ, ਮੋਟਰਸਾਈਕਲ ਤੇ ਪਹਿਲਾਂ ਇੱਕ ਮੁੰਡਾ ਆਇਆ ਸੀ ਜੀ ਮੇਰੇ ਕੋਲ ਕੰਮ ਕਰਾਉਣ।
ਹੂੰ।
ਉਹ ਕਹਿੰਦਾ ਮਿਸਿੰਗ ਕਰ ਰਿਹਾ ਮੋਟਰਸਾਈਕਲ। ਮੈਂ ਚੈੱਕ ਕਰਨ ਲੱਗਿਆ, ਉੱਪਰ ਟਰਾਈ ਲੈਣ ਲੱਗਿਆ, ਉਹ ਕਹਿੰਦਾ ਰਹਿਣ ਦੇ, ਰਹਿਣ ਦੇ। ਉਹ ਦੁਕਾਨ ਦੇ ਅੰਦਰ ਜਾ ਕੇ ਪਹਿਲਾਂ ਚੈੱਕ ਕਰਕੇ ਆਇਆ ਵੀ ਕਿੰਨੇ ਜਾਣੇ ਨੇ ਦੁਕਾਨ 'ਚ। ਉਹ ਤੋਂ ਬਾਅਦ ਮੁੜ ਗਿਆ ਉਹ। ਉਹ ਤੋਂ ਬਾਅਦ ਆਏ ਨੇ ਜੀ ਡੰਡੇ ਲੈ ਕੇ ਮੁੰਡੇ, ਮੂੰਹ ਲਪੇਟੇ ਹੋਏ ਸੀ ਜੀ ਮੁੰਡਿਆਂ ਦੇ।
ਸੱਤ ਅੱਠ ਮੁੰਡੇ ਆਏ ਨੇ।
ਹਾਂਜੀ ਹਾਂ। ਤੇ ਜਿਹੜਾ ਮੁੰਡਾ ਆਇਆ ਸੀ ਜੀ, ਉਹਨੂੰ ਮੈਂ ਪਛਾਣਦਾ ਨਹੀਂ ਹੈਗਾ, ਨਵੀਂ ਜਿਹੀ ਉਮਰ ਦਾ ਮੁੰਡਾ ਸੀ ਜੀ, ਜਾਣਦਾ ਨਹੀਂ ਹੈਗਾ ਜੀ ਮੈਂ। ਪਲੈਟੀਨਾ ਮੋਟਰਸਾਈਕਲ ਸੀ ਉਹਦਾ।
ਅੱਛਾ।
ਹਾਂਜੀ।
ਆ ਕਿ- ਕਿੰਨੀਆਂ ਕੁ ਸੱਟਾਂ ਨੇ?
ਸੱਟਾਂ ਜੀ, ਬਾਂਹ ਵੀ, ਬਾਂਹ ਤੇ ਵੀ ਫ੍ਰੈਕਚਰ ਆਈ ਹੈ, ਸਿਰ 'ਚ ਵੀ ਆਈ ਹੈ।
ਹੂੰ।
ਬਾਕੀ ਹੋਰ ਹਲੇ ਦੇਖ ਰਹੇ ਨੇ ਜੀ ਡਾਕਟਰ।
ਕੋਈ ਤੁਸੀਂ ਤੁਹਾਡੇ ਵੱਲੋਂ ਛੁਡਾਉਣ ਦੀ ਕੋਸ਼ਿਸ਼ ਕੀਤੀ ਗਈ ਉਹਨੂੰ ਉਸ ਟਾਈਮ?
ਮੈਂ ਇੱਕ ਮੁੰਡੇ ਦਾ ਡੰਡਾ ਫੜਿਆ ਸੀ ਜੀ, ਪਰ ਬਾਕੀਆਂ ਨੇ ਬਹੁਤ ਮਾਰੇ ਨੇ ਜੀ।
ਅੱਛਾ।
ਇੱਕ ਮੁੰਡੇ ਦਾ ਤਾਂ ਡੰਡਾ ਫੜ ਲਿਆ ਸੀ ਜੀ।
ਕੁਛ ਕਹਿ ਰਹੇ ਸੀ ਉਹ ਜਾਂ ਕੀ ਕੀ ਇਹਦੀ ਗਲਤੀ ਕੀ ਆ, ਕੁਛ ਦੱਸ ਰਹੇ ਸੀ?
ਕੁ- ਕੁਝ ਵੀ ਨਹੀਂ ਬੋਲੇ ਹੈਗੇ ਜੀ, ਬਸ ਆਉਂਦੇ ਹੀ ਡੰਡੇ ਮਾਰਨ ਲੱਗ ਗਏ ਜੀ।
ਕੋਈ ਗਾਲੀ ਗਲੋਚ ਕੀਤਾ ਹੋਵੇ?
ਉਹ
ਨਹੀਂ ਨਹੀਂ, ਕੋਈ ਗਾਲੀ ਗਲੋਚ ਨਹੀਂ ਕੀਤਾ ਜੀ। ਬਸ ਇੱਕ ਮੁੰਡਾ ਹੋਰ ਸੀ ਉਹਨਾਂ ਨਾਲ, ਇੱਕ ਮੁੰਡੇ ਨੇ ਕਿਹਾ, ਕਹਿੰਦਾ ਆਹੀ ਆ, ਉਹਨੇ ਜੋ ਬਸ ਮਾਰਨ ਲੱਗ ਗਏ ਜੀ।
ਉਹ ਤੁਹਾਨੂੰ ਕੀ ਲੱਗਦਾ ਵੀ ਉਹ ਕੋਈ ਸ਼ਰੀਫ ਮੁੰਡੇ ਦੇ ਜਾਂ ਗੰਗ- ਗੈਂਗਸਟਰਾਂ ਕੁਛ ਇਹੋ ਜਿਹਾ ਤੇ ਕੁਛ
ਨਹੀਂ ਜੀ, ਮੈਨੂੰ ਐਂ ਲੱਗਦਾ ਜੀ ਨਸ਼ੇੜੀ ਨਸ਼ੂੜੀ ਦੀ।
ਨਸ਼ੇੜੀ ਤੇ?
ਹਾਂ ਜੀ।
ਸਿੰਘ ਫੱਗੂਵਾਲਾ, ਪ੍ਰਧਾਨ ਸੰਯੁਕਤ ਪ੍ਰੈਸ ਕਲੱਬ ਭਵਾਨੀਗੜ੍ਹ।
ਅ, ਰਣਦੇਵ ਜੀ, ਅੱਜ ਇੱਕ ਰਿਪੋਰਟਰ ਦੇ ਉੱਤੇ ਹਮਲਾ ਹੋਇਆ ਹੈ ਅਣਪਛਾਤਿਆਂ ਵੱਲੋਂ, ਮੂੰਹ ਲਪੇਟੇ ਹੋਏ ਸੀ। ਕੀ ਕਹਿਣਾ ਚਾਹੁੰਦੇ ਹੋ, ਕਿਉਂ ਹੋਇਆ ਹਮਲਾ?
ਅਸਲ ਦੇ ਵਿੱਚ ਜਿਹੜੇ ਸਾਡੇ ਹਰਵਿੰਦਰ ਸਿੰਘ ਹੈਪੀ ਸ਼ਰਮਾ ਨੇ ਦੋ ਦਿਨ ਪਹਿਲਾਂ, ਸਾਡੇ ਪੱਤਰਕਾਰ ਨੇ, ਸੰਯੁਕਤ ਪ੍ਰੈਸ ਕਲੱਬ ਦੇ ਮੈਂਬਰ ਨੇ, ਉਹਨਾਂ ਨੇ ਦੋ ਦਿਨ ਪਹਿਲਾਂ ਇੱਕ ਨਸ਼ਾ ਤਸਕਰ ਨਸ਼ਿਆਂ ਵਾਲਿਆਂ ਦੇ ਖਿਲਾਫ ਇੱਕ ਵੀਡੀਓ ਵਾਇਰਲ ਕੀਤੀ ਸੀ। ਵੀਡੀਓ ਵਾਇਰਲ ਕਰਨ ਤੋਂ ਬਾਅਦ ਪੁਲਿਸ ਨੇ ਉਹਨਾਂ ਤੇ ਕੋਈ ਕਾਰਵਾਈ ਤਾਂ ਨਹੀਂ ਕੀਤੀ, ਪਰ ਨਸ਼ਾ ਤਸਕਰਾਂ ਨੇ ਆ ਕੇ ਅੱਜ ਪੌਣੇ ਇੱਕ ਗਿਆਰਾਂ ਵਜੇ ਸਾਡੇ ਪੱਤਰਕਾਰ ਤੇ ਹਮਲਾ ਕੀਤਾ, ਉਹਦੀ ਬਾਂਹ ਤੋੜਤੀ, ਉਹਦੇ ਸਿਰ 'ਚ ਸੱਟਾਂ ਮਾਰੀਆਂ। ਪੁਲਿਸ ਨੂੰ ਇਸ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਹੈ। ਅਦਰਵਾਈਜ਼ ਪੁਲਿਸ ਨੇ ਕੋਈ ਕਾਰਵਾਈ ਨਾ ਕੀਤੀ ਅੱਜ ਸ਼ਾਮ ਤੱਕ, ਤਾਂ ਅਸੀਂ ਕੱਲ੍ਹ ਤੋਂ ਵੱਡਾ ਸੰਘਰਸ਼ ਉਲੀਕਾਂਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਰਿੰਪੀ ਸ਼ਰਮਾ, ਜਨਰਲ ਸਕੱਤਰ, ਬ੍ਰਾਹਮਣ ਸਭਾ ਭਵਾਨੀਗੜ੍ਹ।
ਅ, ਰਿੰਪੀ ਜੀ, ਕਿਵੇਂ ਦੇਖਦੇ ਹੋ ਕਿ ਸਮਾਜ ਅ, ਦਾ ਚੌਥਾ ਥੰਮ੍ਹ ਮੰਨੇ ਜਾਂਦੇ ਨੇ ਰਿਪੋਰਟਰ, ਅੱਜ ਰਿਪੋਰਟਰ ਤੇ ਹੀ ਹਮਲਾ ਹੋਇਆ, ਕਿਵੇਂ ਦੇਖਦੇ ਹੋ ਤੁਸੀਂ?
ਇਹ ਇੱਕ ਅ, ਸੱਚ ਦੀ ਆਵਾਜ਼ ਚੁੱਕਣ ਦਾ ਇੱਕ ਇਹਨਾਂ ਨੂੰ ਖਮਿਆਜਾ ਭੁਗਤਣਾ ਪਿਆ, ਜੋ ਕਿ ਸੱਚ ਦੀ ਆਵਾਜ਼ ਨੂੰ ਦਬਾਉਣ ਲਈ ਨਸ਼ਾ ਤਸਕਰ ਜਿਹੜੇ ਉਰੇ ਬੈਠੇ ਨੇ, ਉਹਨਾਂ ਦੀ ਆਵਾਜ਼ ਬੰਦ ਕਰਨ ਲਈ ਉਹਨਾਂ ਤੇ ਹਮਲਾ ਕੀਤਾ ਗਿਆ। ਹੈਪੀ ਜੀ ਨੇ ਇੱਕ ਆਵਾਜ਼ ਚੁੱਕੀ ਸੀ, ਮੌਕੇ ਤੇ ਇੰਜੈਕਸ਼ਨ ਲਗਾ ਰਿਹਾ ਸੀ, ਉਹਦੀ ਵੀਡੀਓ ਵਾਇਰਲ ਹੋਈ ਹੈ ਤੇ ਉਹਦੀ ਸਜ਼ਾ ਅੱਜ ਇਹਨਾਂ ਨੂੰ ਹੈਪੀ ਜੀ ਨੂੰ ਮਿਲ ਗਈ। ਅਗਰ ਪੱਤਰਕਾਰ ਵੀਰ ਤੇ ਇਹ ਹਮਲਾ ਹੋ ਸਕਦਾ ਤਾਂ ਆਮ ਲੋਕਾਂ ਦਾ ਕੀ ਬਣੂਗਾ? ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਨਸ਼ਿਆਂ ਵਿਰੁੱਧ ਜੋ ਤੁਹਾਡਾ ਚੱਲ ਰਿਹਾ ਸਿਸਟਮ, ਉਹ ਕਿੱਥੇ ਗਿਆ? ਖੋਖਲਾ ਸਾਬਤ ਹੋ ਰਿਹਾ ਉਹ। ਕਿਰਪਾ ਕਰਕੇ ਇੱਧਰ ਧਿਆਨ ਦਿੱਤਾ ਜਾਵੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੈਂ ਮੇਜਰ ਸਿੰਘ ਮੱਟਰਾ, ਸੰਯੁਕਤ ਪ੍ਰੈਸ ਕਲੱਬ ਦੇ ਅਸੀਂ ਸੀਨੀਅਰ ਮੈਂਬਰ ਹਾਂ।
ਅ, ਮੱਟਰ ਸਾਹਿਬ, ਇੱਕ ਦੋ ਦਿਨ ਪਹਿਲਾਂ ਵੀਡੀਓ ਵਾਇਰਲ ਹੁੰਦੀ ਹੈ, ਪਰ ਪੁਲਿਸ ਵੱਲੋਂ ਤਾਂ ਕਾਰਵਾਈ ਹੋਈ ਨਹੀਂ, ਪਰ ਨਸ਼ੇੜੀਆਂ ਨੇ ਆਪਣੀ ਕਾਰਵਾਈ ਪੱਤਰਕਾਰ ਤੇ ਜ਼ਰੂਰ ਕਰਤੀ ਹੈ। ਕੀ ਸਮਝਦੇ ਹੋ ਇਸ ਚੀਜ਼ ਨੂੰ?
ਬਿਲਕੁਲ, ਸਾਡੇ ਜਿਹੜੇ ਅ, ਪੱਤਰਕਾਰ ਭਾਈ ਚਾਰੇ ਦੇ ਵਿੱਚ ਸਾਡੇ ਮੈਂਬਰ ਨੇ, ਹੈਪੀ ਸ਼ਰਮਾ ਨੌਜਵਾਨ ਨੇ, ਇਹਨਾਂ ਨੇ ਪਰਸੋਂ ਅ, ਇੱਕ ਨਸ਼ੇੜੀ ਦੀ ਵੀਡੀਓ ਵਾਇਰਲ ਕਰੀ ਸੀ ਤੇ ਨਾਲ ਇੱਕ ਅ, ਅਪੀਲ ਵੀ ਕਰੀ ਸੀ, ਕਿਉਂਕਿ ਵੀ ਪੰਜਾਬ ਸਰਕਾਰ ਨਸ਼ਿਆਂ ਦੇ ਖਿਲਾਫ ਚੱਲ ਰਹੀ ਹੈ ਤੇ ਉਹਨਾਂ ਨੂੰ ਨਸ਼ੇੜੀਆਂ ਨੂੰ ਨੰਗਾ ਕਰਨ ਵਾਸਤੇ ਇਹਨੇ ਆਪਦੇ ਵੱਲੋਂ ਇਹ ਕੀਤਾ ਸੀ। ਪਰ ਉਹਦਾ ਖਮਿਆਜਾ ਇਹ ਹੋਇਆ ਵੀ ਅੱਜ ਪੱਤਰਕਾਰ ਤੇ ਸ਼ਰੇਆਮ ਅੱਠ ਦਸ ਜਣੀ ਬੰਦਿਆਂ ਨੇ ਆ ਕੇ ਹਮਲਾ, ਉਹਦੀ ਦੁਕਾਨ ਤੇ ਹਮਲਾ ਕੀਤਾ ਤੇ ਉਹਨੂੰ ਗੰਭੀਰ ਰੂਪ ਦੇ ਵਿੱਚ ਜ਼ਖਮੀ ਕਰ ਗਏ। ਜਿਹੜਾ ਜ਼ਖਮੀ ਜਿਹੜੇ ਹਮਲਾਵਰ ਸੀ, ਉਹਨਾਂ ਚੋਂ ਇੱਕ ਬੰਦੇ ਨੇ ਇਹ ਵੀ ਕਿਹਾ ਵੀ ਤੈਨੂੰ ਅਸੀਂ ਚਿੱਟਾ ਚਿੱਟੇ ਬਾਰੇ ਖਿਲਾਫ ਬੋਲਣ ਦਾ ਤੈਨੂੰ ਸਬਕ ਸਿਖਾ ਕੇ ਗਿਆ।
ਹੂੰ
ਇਹ ਬਹੁਤ ਗੰਭੀਰ ਮਾਮਲਾ ਹੈ ਤੇ ਅਸੀਂ ਸਮੂਹ ਅ, ਪੱਤਰਕਾਰ ਭਾਈਚਾਰਾ ਭਵਾਨੀਗੜ੍ਹ ਦਾ ਤੇ ਇਹ ਅਮ, ਪੁਲਿਸ ਦੇ ਨੋਟਿਸ 'ਚ ਲਿਆਤਾ ਤੇ ਪੁਲਿਸ ਨੂੰ ਅਸੀਂ ਮਤਲਬ ਇਹ ਉਹ ਚੈਲੰਜ ਵੀ ਚੈਲੰਜ ਨਹੀਂ, ਮਤਲਬ ਅਸੀਂ ਅਲਟੀਮੇਟਮ ਦਿੰਦੇ ਹਾਂ ਵੀ ਜੇ ਉਹਨਾਂ ਨੇ ਜਲਦੀ ਨਾ ਕਾਰਵਾਈ ਕੀਤੀ ਤਾਂ ਅਸੀਂ ਅਗਲਾ ਸੰਘਰਸ਼ ਕਰਨ ਲਈ ਮਜਬੂਰ ਹੋਵਾਂਗੇ।
ਤਾਂ ਤੁਹਾਡੀ ਸੰਸਥਾ ਕੀ ਐਕਸ਼ਨ ਲੈ ਸਕਦੀ?
ਇਹ ਸਾਡੇ ਮੈਂਬਰ ਨੇ ਜੀ, ਐਗਜ਼ੈਕਟਿਵ ਮੈਂਬਰ ਨੇ ਬ੍ਰਾਹਮਣ ਸਭਾ ਦੇ। ਅਸੀਂ ਇਹਨਾਂ ਦੇ ਨਾਲ ਹਾਂ ਦਿਨ ਰਾਤ। ਜੋ ਵੀ ਸੰਘਰਸ਼ ਤੁਸੀਂ ਵਿੱਢੋਗੇ, ਅਸੀਂ ਤੁਹਾਡਾ ਸਾਥ ਦੇਵਾਂਗੇ। ਹੈਪੀ ਵੀਰ ਲਈ ਭੁੱਖ ਹੜਤਾਲ ਤੇ ਜਾਂ ਕੋਈ ਵੀ ਕਾਰਵਾਈ ਕਰਨੀ ਹੋਵੇ, ਅਸੀਂ ਉਹਨਾਂ ਦੇ ਨਾਲ ਰਹਾਂਗੇ।
ਅ, ਸਰ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਗੁਰਚੇਤ ਸਿੰਘ ਭੱਟੀਵਾਲ ਕਲਾਂ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦਾ ਭਵਾਨੀਗੜ੍ਹ ਬਲਾਕ ਦਾ ਆਗੂ ਹਾਂ ਮੈਂ।
ਗੁਰਚੇਤ, ਕਿਵੇਂ ਦੇਖਦੇ ਹੋ, ਸਰਕਾਰ ਬੜੀਆਂ ਮਤਲਬ ਕਿ ਢੀਂਗਾਂ ਮਾਰ ਰਹੀ ਆ ਕਿ ਅਸੀਂ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਨੱਬੇ ਪਰਸੈਂਟ ਹੈ ਜਿਹੜਾ ਨਸ਼ੇ ਦੀ ਚੈਨ ਤੋੜਤੀ, ਪਰ ਇੱਕ ਪੱਤਰਕਾਰ ਵੱਲੋਂ ਨਸ਼ੇੜੀ ਦੀ ਵੀਡੀਓ ਵਾਇਰਲ ਕਰਨ ਤੇ ਅੱਜ ਉਹਨੂੰ ਖਮਿਆਜਾ ਭੁਗਤਣਾ ਪਿਆ। ਉਹਦੀ ਤਿੰਨ ਜਗ੍ਹਾ ਤੋਂ ਬਾਂਹ ਫ੍ਰੈਕਚਰ ਕੀਤੀ ਗਈ ਆ, ਸਿਰ ਤੇ ਵੀ ਸੱਟਾਂ ਨੇ, ਉਹਦੀ ਜਾਨ ਵੀ ਜਾ ਸਕਦੀ।
ਬਿਲਕੁਲ, ਇਹ ਦੇਖ ਰਹੇ ਹਾਂ, ਲੰਬੇ ਸਮੇਂ ਤੋਂ ਦੇਖ ਰਹੇ ਹਾਂ, ਜਦੋਂ ਦੀ ਇਹ ਸਰਕਾਰ ਬਣੀ ਹੈ ਉਦੋਂ ਤੋਂ ਲੈ ਕੇ, ਕਿਉਂਕਿ ਜਿਹੜਾ ਵੀ ਸਰਕਾਰ ਦੇ ਕੋਈ ਵਿਰੁੱਧ ਬੋਲਦਾ ਜਾਂ ਨਸ਼ੇ ਵਾਲਿਆਂ ਦੇ ਕੋਈ ਵਿਰੁੱਧ ਬੋਲਦਾ, ਉਹਨੂੰ ਇਸ ਤਰ੍ਹਾਂ ਦਾ, ਜਿਵੇਂ ਹੈਪੀ ਸ਼ਰਮਾ ਦੇ ਉੱਤੇ, ਪੱਤਰਕਾਰ ਦੇ ਉੱਤੇ ਹਮਲਾ ਕੀਤਾ ਗਿਆ ਇੱਥੋਂ ਦੇ ਗੁੰਡਿਆਂ ਦੇ ਵੱਲੋਂ, ਇਹ ਬਹੁਤ ਹੀ ਮੰਦਭਾਗੀ ਘਟਨਾ ਹੈ। ਸਰਕਾਰ ਦੀ ਬਹੁਤ ਵੱਡੀ ਨਾਕਾਮੀ ਹੈ, ਕਿਉਂਕਿ ਇਹਨਾਂ ਗੁੰਡਿਆਂ ਦੇ ਨਾ ਤਾਂ ਨੱਥ ਪਾ ਸਕੀ ਹੈ ਸਰਕਾਰ। ਚਿੱਟਾ ਸ਼ਰੇਆਮ ਵਿਕ ਰਿਹਾ ਹੈ, ਸ਼ਰੇਆਮ ਲੋਕਾਂ ਦੀ ਇਸ ਤਰ੍ਹਾਂ ਡਰਾ ਕੇ ਚਿੱਟਾ ਵੇਚਿਆ ਜਾ ਰਿਹਾ ਹੈ ਵੀ ਜੇ ਕੋਈ ਬੋਲਦਾ ਹੈ, ਨਸ਼ੇ ਦੇ ਵਿਰੁੱਧ ਆਵਾਜ਼ ਉਠਾਉਂਦਾ ਹੈ, ਤਾਂ ਉਹਨਾਂ ਨੂੰ ਕੁੱਟ ਕੇ ਉਹਨਾਂ ਦੀ ਆਵਾਜ਼ ਬੰਦ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਅੱਜ ਕੱਲ੍ਹ ਤਾਂ ਇੱਥੇ ਤੱਕ, ਕਿਉਂਕਿ ਜਿਹੜੇ ਪੱਤਰਕਾਰ ਭਾਈਚਾਰਾ, ਜੇ ਕੋਈ ਉਹ ਆਵਾਜ਼ ਚੱਕਦਾ, ਉਹ ਕੋਈ ਇਸ ਤਰ੍ਹਾਂ ਦੀ ਸਰਕਾਰ ਦੇ ਖਿਲਾਫ ਗੱਲ ਜਾਂਦੀ ਹੈ, ਜਿਵੇਂ ਮਨਿੰਦਰ ਜੀਤ ਸਿੱਧੂ ਪੱਤਰਕਾਰ, ਉਹਦਾ ਪੂਤਲਾ ਫੂਕਿਆ ਗਿਆ। ਇਹ ਪਹਿਲੀ ਵਾਰੀ ਦੇਖਿਆ ਵੀ ਪੱਤਰਕਾਰਾਂ ਦਾ ਪੂਤਲਾ ਪਹਿਲੀ ਵਾਰ ਸੁਣਿਆ ਜ਼ਿੰਦਗੀ ਦੇ ਵਿੱਚ ਵੀ ਇਸ ਤਰ੍ਹਾਂ ਸਰਕਾਰ ਦੇ ਨੁਮਾਇੰਦਿਆਂ ਦੇ ਵੱਲੋਂ ਉਹਨਾਂ ਦਾ ਪੂਤਲਾ ਫੂਕਿਆ ਗਿਆ ਹੋਵੇ, ਕਿਉਂਕਿ ਜਿਹੜੇ ਸੱਚ ਦੀ ਆਵਾਜ਼, ਲੋਕਾਂ ਦੀ ਆਵਾਜ਼ ਬਣ ਕੇ ਆਉਂਦੇ ਨੇ, ਲੋਕਾਂ ਦੀ ਆਵਾਜ਼ ਚੱਕਦੇ ਨੇ, ਉਹਨਾਂ ਦੇ ਵੀ ਪੂਤਲੇ ਫੂਕੇ ਜਾਂਦੇ ਨੇ। ਇਹ ਬਹੁਤ ਮੰਦਭਾਗੀ ਘਟਨਾ ਹੈ, ਕਿਉਂਕਿ ਇਹਨਾਂ ਦੇ ਸਰਕਾਰ ਵੱਲੋਂ ਪ੍ਰਸ਼ਾਸਨ ਨੂੰ ਸੁਚੇਤ ਹੋਣਾ ਚਾਹੀਦਾ ਹੈ, ਇਹੋ ਜਿਹੇ ਗੁੰਡਿਆਂ ਦੇ ਨੱਥ ਪਾਉਣੀ ਚਾਹੀਦੀ ਹੈ।
ਗੁਰਚੇਤ, ਜੇ ਗੱਲ ਕੀਤੀ ਜਾਵੇ, ਜਿਵੇਂ ਤੁਹਾਡੀ ਜਥੇਬੰਦੀ ਆ, ਜੇਕਰ ਪੁਲਿਸ ਨੇ ਅਸੀਂ ਮੀਡੀਆ ਵੱਲੋਂ ਚੇਤਾਵਨੀ ਦਿੱਤੀ ਹੈ ਸ਼ਾਮ ਤੱਕ ਕਾਰਵਾਈ ਨਾ ਹੋਈ ਤਾਂ ਕੱਲ੍ਹ ਤੋਂ ਵੱਡਾ ਸੰਘਰਸ਼ ਐਲਾਨਿਆ ਜਾਊਗਾ, ਤੁਹਾਡੇ ਜਥੇਬੰਦੀ ਸਾਥ ਦੇਗੀ?
ਅਸੀਂ ਬਿਲਕੁਲ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ ਜੋ ਵੀ ਉੱਪਰੋਂ ਸਾਨੂੰ ਆਉਂਦੀ ਹੈ ਅਸੀਂ ਸਹਿਯੋਗ ਕਰਾਂਗੇ। ਪਹਿਲਾਂ ਵੀ ਅਸੀਂ ਪੱਤਰਕਾਰਾਂ ਦਾ ਸਹਿਯੋਗ ਕਰਦੇ ਰਹੇ ਹਾਂ, ਅਸੀਂ ਨਾਲ ਚੱਲਦੇ ਹਾਂ, ਆਵਾਜ਼ ਬੁਲੰਦ ਕਰਾਂਗੇ, ਉੱਠਾਂਗੇ, ਆਵਾਜ਼ ਉਠਾਵਾਂਗੇ ਵੀ ਇਹਨਾਂ ਜਿਹੜੇ ਪੱਤਰਕਾਰ ਨੇ ਇਹਨਾਂ ਦੀ ਆਵਾਜ਼ ਵੀ ਸੁਣਨੀ ਚਾਹੀਦੀ ਹੈ, ਕਿਉਂਕਿ ਐਂ ਤਾਂ ਫਿਰ ਪੱਤਰਕਾਰ ਪਤਾ ਨਹੀਂ ਕਿੱਥੇ ਕਿੱਥੇ ਜਾਂਦੇ ਨੇ, ਹਰੇਕ ਹੀ ਹਮਲਾ ਕਰ ਸਕਦਾ, ਕੋਈ ਵੀ ਬੰਦਾ ਹੈ ਜਿਹੜਾ ਹਮਲਾ ਕਰ ਸਕਦਾ। ਇਸ ਕਰਕੇ ਅਸੀਂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਪੱਤਰਕਾਰ ਭਾਈਚਾਰੇ ਦੇ ਨਾਲ ਖੜ੍ਹੇ ਹਾਂ। ਪ੍ਰਸ਼ਾਸਨ ਨੂੰ ਜਲਦੀ ਤੋਂ ਜਲਦੀ ਇਹਦੀ ਜਿਹੜੇ ਗੁੰਡੇ ਆਏ ਨੇ ਉਹਨਾਂ ਦੀ ਪਛਾਣ ਕਰਕੇ ਉਹਨਾਂ ਨੂੰ ਸਲਾਖਾਂ ਦੇ ਪਿੱਛੇ ਦੇਣਾ ਚਾਹੀਦਾ।
ਓਕੇ, ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਮੇਰਾ ਨਾਮ ਕੁਲਦੀਪ ਸਿੰਘ ਲਾਡੀ, ਪਿੰਡ ਬਖੋਪੀਰ, ਬੀਕੇਯੂ ਏਕਤਾ ਉਗਰਾਹਾਂ, ਬਲਾਕ ਆਗੂ ਭਵਾਨੀਗੜ੍ਹ।
ਕੁਲਦੀਪ, ਕਿਵੇਂ ਦੇਖਦੇ ਹੋ ਨਸ਼ਾ? ਸਰਕਾਰ ਕਹਿੰਦੀ ਹੈ ਅਸੀਂ ਨਸ਼ਿਆ ਬਿਲਕੁਲ ਖਤਮ ਕਰਤਾ, ਯੁੱਧ ਨਸ਼ਿਆਂ ਵਿਰੁੱਧ ਕਾਰਵਾਈਆਂ ਹੋ ਰਹੀਆਂ ਨੇ, ਘਰ ਢਾਹੇ ਜਾ ਰਹੇ ਨੇ, ਪੀਲੇ ਪੰਜੇ ਚਲਾਏ ਜਾ ਰਹੇ ਨੇ, ਪਰ ਉਹੀ ਨਸ਼ੇੜੀ ਦੋ ਦਿਨ ਪਹਿਲਾਂ ਪੱਤਰਕਾਰ ਵੀਡੀਓ ਵਾਇਰਲ ਕਰਦਾ, ਪੁਲਿਸ ਨੇ ਤਾਂ ਉਸ ਤੇ ਕੋਈ ਕਾਰਵਾਈ ਕੀਤੀ ਨਹੀਂ, ਪਰ ਜਿਹੜੇ ਨਸ਼ੇੜੀ ਨੇ ਉਹ ਪੱਤਰਕਾਰ ਤੇ ਜ਼ਰੂਰ ਹਮ ਜਾਨਲੇਵਾ ਹਮਲਾ ਕਰਕੇ, ਕਿਵੇਂ ਦੇਖਦੇ ਹੋ?
ਇਹ ਜਿਹੜੀ ਅੱਜ ਦੀ ਆਪਣੀ ਆਮ ਆਦਮੀ ਆਮ ਲੋਕਾਂ ਦੀ ਸਰਕਾਰ ਕਹਿਣ ਵਾਲੀ ਭਗਵੰਤ ਮਾਨ ਦੀ ਸਰਕਾਰ ਆ, ਉਸ ਨੇ ਜਿਹੜਾ ਨਸ਼ਿਆਂ ਦੇ ਵਿਰੁੱਧ ਯੁੱਧ ਚਲਾਇਆਗਾ, ਇੱਕ ਉਹ ਦੁਬਾਰਾ ਕੁਰਸੀ ਲੈਣ ਦੇ ਵਾਸਤੇ ਇਹ ਜਿਹੜੇ ਚਾਲਾਂ ਨੇ ਚਲਾਈਆਂ ਜਾ ਰਹੀਆਂ ਨੇ। ਜਿਹੜੀ ਗੌਰਮੈਂਟ ਕਹਿੰਦੇ ਆ ਕੋਈ ਵੀ ਹੋਵੇ, ਜੇ ਉਹ ਗੌਰ ਕਰ ਲੇ ਤਾਂ ਇੱਕ ਮਿੰਟ ਦੇ ਵਿੱਚ ਨਸ਼ੇ ਹਟਾਏ ਜਾਂਦੇ ਨੇ। ਜੇ ਆਪਾਂ ਗੱਲ ਕਰ ਲਈਏ ਤਾਂ ਭਵਾਨੀਗੜ੍ਹ ਥਾਣਾ ਪੈ ਗਿਆ ਆਪਾਂ ਨੂੰ, ਆ ਹੈਪੀ ਸਿੰਘ ਹੈਪੀ ਸ਼ਰਮਾ ਜੀ ਤੇ ਆਪਣੇ ਹਮਲਾ ਹੋਇਆ ਤਾਂ ਉਹਨਾਂ ਨੂੰ ਸਾਰਾ ਕੁਝ ਬਲਕਿ ਪਤਾ ਸੀ, ਕਹਿ ਸਕਦੇ ਹਾਂ ਇੱਕ ਠੋਕ ਕੇ ਕਹਾਂਗੇ ਜਿੰਨੇ ਨਸ਼ੇ ਵਿਕਦੇ ਨੇ ਬਲਾਕ ਦੇ ਵਿੱਚ ਕਿੱਥੇ ਅੱਡੇ ਨੇ ਸਾਰਾ ਪਤਾ, ਪਰ ਉਹਨਾਂ ਦੇ ਉੱਤੇ ਦਬਾਅ, ਪੋਲੀਟੀਕਲ ਦਬਾਅ, ਨਹੀਂ ਫੜ ਸਕਦੇ ਉਹ ਉਹਨਾਂ ਨੂੰ ਸੌਦਾਗਰਾਂ ਨੂੰ। ਜਦੋਂ ਅਡਾਨੀਆਂ ਅੰਬਾਨੀਆਂ ਦੀਆਂ ਬੰਦਰਗਾਹਾਂ ਤੇ ਇੰਨੇ ਇੰਨੇ ਟਨ ਨਸ਼ਾ ਰਹਿੰਦਾ, ਉਹਨਾਂ ਨੂੰ ਨਹੀਂ ਫੜ ਸਕਦੇ, ਫਿਰ ਉਹ ਲਿਆ ਕੇ ਗ੍ਰਾਮਾਂ 'ਚ ਚੱਲਦਾ ਤੇ ਇਹਨਾਂ ਤੋਂ ਹਮਲਾ ਕਰਾ ਕੇ ਇਹ ਕੀ ਸਾਹਮਣੇ ਆਇਆ? ਇਹ ਸਾਹਮਣੇ ਆਉਂਦਾ ਵੀ ਨਸ਼ਾ ਸਾਡਾ ਇਸੇ ਤਰ੍ਹਾਂ ਵਿਕੂ, ਪੀਲਾ ਪੰਜਾ ਜਿਹੜੀਆਂ ਉਹਨਾਂ ਦੀਆਂ ਜੱਦਾ ਬੈਂਸਾਂ ਨੇ ਉਹ ਕੱਢਣੀਆਂ ਨੇ, ਲੋਕਾਂ ਦੇ ਜਿਹੜੇ ਆਲਣੇ ਨੇ ਉਹ ਢੋਣੇ ਨੇ, ਪਰ ਨਸ਼ੇ ਦੇ ਖਿਲਾਫ ਜਿਹੜਾ ਵੀ ਬੋਲੂ, ਜਿਹੜਾ ਵੀ ਉਹਨੂੰ ਰੋਕੂ, ਉਹਨੂੰ ਜੇਲ੍ਹਾਂ 'ਚ ਦੇਣਾ। ਜਾਂ ਨਸ਼ੇ ਖਾਣ ਵਾਲੇ ਨੂੰ, ਵੇਚਣ ਵਾਲੇ ਨੂੰ ਜੇਲ੍ਹ ਨਹੀਂ ਹੋਊ ਕਦੇ, ਉਹ ਤੇ ਕਾਰਵਾਈ ਨਹੀਂ ਹੋਊਗੀ ਕਿਤੇ, ਉਹਦਾ ਘਰ ਨਹੀਂ ਢਹੂਗਾ। ਜਿਹੜਾ ਪੰਗਾ ਲਊਗਾ, ਜਿਹੜਾ ਸਰਕਾਰ ਦੇ ਖਿਲਾਫ ਬੋਲੂਗਾ, ਜਿਵੇਂ ਹੈਪੀ ਸ਼ਰਮਾ ਜੀ ਨੇ ਵੀਡੀਓ ਪਾਤੀ, ਆਹ ਪਈ ਆ ਬਾਂਹ ਭੰਨੀ, ਆ ਪਿਆ ਤੁਹਾਡੇ ਸਾਹਮਣੇ। ਕੀ ਹੁਣ ਭਵਾਨੀਗੜ੍ਹ ਦੇ ਵਿੱਚ ਪਤਾ ਨਹੀਂ ਵੀ ਉਹ ਗੁੰਡੇ ਕਿੱਥੋਂ ਆਏ ਨੇ, ਥਾਂ ਥਾਂ ਕੈਮਰੇ ਲੱਗੇ ਹੋਏ ਨੇ ਆਪਣੇ। ਉਹ ਇੱਕ ਘੰਟੇ 'ਚ ਆਹ ਗੱਲ ਚੱਲ ਤੇ ਆਉਣ, ਇੱਥੇ ਰੂਕਾ ਵੀ ਗਿਆ ਹੋਣਾ, ਬਿਆਨ ਲੈਣ ਆਉਣ, ਸ਼ਾਮ ਨੂੰ ਵੀ ਫੜ ਕੇ ਸਲਾਖਾਂ ਦੇ ਅੰਦਰ ਜੇ ਦੇਣਾ ਚਾਹਣ ਦੇ ਸਕਦੇ ਨੇ। ਪਰ ਦੇਖਦੇ ਹਾਂ, ਅਸੀਂ ਤਾਂ ਅਪੀਲ ਕਰਦੇ ਹਾਂ ਪ੍ਰਸ਼ਾਸਨ ਨੂੰ, ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਵੱਲੋਂ, ਵੀ ਜਿਹੜਾ ਇਹ ਨਸ਼ਿਆਂ 'ਚ ਲੋਕਾਂ ਦੇ ਪੁੱਤ ਮਾਰੇ ਜਾ ਰਹੇ ਨੇ, ਜਿਹੜਾ ਪੰਜਾਬ ਦੇ ਵਿੱਚ ਮਾਹੌਲ ਆ ਉਹ ਖਰਾਬ ਕੀਤਾ ਜਾ ਰਿਹਾ, ਇਸ ਮਾਹੌਲ ਨੂੰ ਠੀਕ ਕਰਨ ਵਾਸਤੇ, ਨਸ਼ਿਆਂ ਵਾਲਿਆਂ ਦੇ ਨੱਥ ਪਾਉਣ ਵਾਸਤੇ ਤੇ ਪੁਲਿਸ ਦੀ ਕਾਰਵਾਈ ਆ ਜਿਹੜੀ, ਦੇਖਦੇ ਹਾਂ ਕੀ ਕਰਦੇ ਹਾਂ। ਜਿਹੜਾ ਵੀ ਅੱਗੇ ਫਿਰ ਭਾਈਆਂ ਦਾ ਪੱਤਰਕਾਰਾਂ ਦਾ ਪ੍ਰੋਗਰਾਮ ਹੋਊ, ਉਹਦੇ ਨਾਲ ਵਿੱਚ ਬੈਠਾਂਗੇ, ਉਹਦੇ ਹਮਾਇਤ ਕਰਾਂਗੇ, ਜਿਹੜਾ ਦੋਸ਼ੀਆਂ ਨੂੰ ਆਪਾਂ ਸਜ਼ਾ ਦਿਵਾਵਾਂਗੇ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
Iqbal Singh Phaggola, registered press club ਦੇ ਸਾਬਕਾ ਪ੍ਰਧਾਨ।
ਅ, ਇਕਬਾਲ, ਕਿਵੇਂ ਦੇਖਦੇ ਹੋ, ਇੱਕ ਪਾਸੇ ਮੁਹਿੰਮ ਚੱਲ ਰਹੀ ਆ ਯੁੱਧ ਨਸ਼ਿਆਂ ਵਿਰੁੱਧ ਤੇ ਦੂਜੇ ਪਾਸੇ ਮਤਲਬ ਕਿ ਨਸ਼ਾ ਵੀ ਉਸੇ ਤਰ੍ਹਾਂ ਵਿਕ ਰਿਹਾ ਤੇ ਜਿਹੜਾ ਆਵਾਜ਼ ਉਠਾਉਂਦਾ ਤੇ ਉਹ ਤੇ ਹਮਲਾ ਕੀਤਾ ਜਾਂਦਾ?
ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਸਰਕਾਰ ਵੱਲੋਂ ਚਲਾਇਆ ਜਾ ਰਿਹਾ, ਉਹਦੀ ਜਿੰਦਾ ਜਾਗਦਾ ਸਬੂਤ ਆ, ਉਹਦੀਆਂ ਪੋਲਾਂ ਖੋਲ ਰਹੇ ਨੇ, ਕਿਉਂਕਿ ਇੱਕ ਪੱਤਰਕਾਰ ਸਤੰਭ ਹੁੰਦਾ ਚੌਥਾ, ਜਿਹੜਾ ਕਿ ਹਰ ਬੁਰਾਈ ਨੂੰ ਉਜਾਗਰ ਕਰਦਾ।
ਹੂੰ
ਜਦੋਂ ਨਸ਼ੇ ਵਿਰੁੱਧ ਜਿਹੜੀ ਕਾਰਵਾਈ ਉਹਨੇ ਕੀਤੀ, ਸਟਿੰਗ ਆਪਰੇਸ਼ਨ ਕੀਤਾ, ਉਹਨੂੰ ਨਸ਼ੇੜੀਆਂ ਨੂੰ ਉਜਾਗਰ ਕੀਤਾ, ਪੁਲਿਸ ਪ੍ਰਸ਼ਾਸਨ ਨੇ ਕਾਰਵਾਈ ਕਰਨ ਦੀ ਬਜਾਏ ਨਸ਼ੇੜੀਆਂ ਦੇ ਉੱਤੇ ਹੀ, ਨਸ਼ੇੜੀਆਂ ਨੇ ਉਲਟਾ ਕਾਰਵਾਈ ਪੱਤਰਕਾਰ ਤੇ ਕਰਤੀ। ਇਹ ਐਡੀ ਜ਼ਬਰਦਸਤ ਹਮਲਾ ਸੀ, ਦਸ ਬੰਦੇ ਇੱਕ ਬੰਦੇ ਨੂੰ ਕੁੱਟ ਰਹੇ ਸੀ, ਬੈਸਬਾਲ, ਕਿਰਪਾਨਾਂ, ਸਿਰ 'ਚ ਵੀ ਟਾਂਕੇ ਲੱਗੇ ਨੇ, ਬਾਂਹ ਵੀ ਤੋੜ ਗਏ। ਇਹ ਜਾਨਲੇਵਾ ਹਮਲਾ ਸੀ। ਅਗਰ ਅਸੀਂ ਚੇਤਾਵਨੀ ਦਿੰਦੇ ਹਾਂ ਪੁਲਿਸ ਨੂੰ, ਅਗਰ ਇਹ ਤੇ ਅੱਜ ਅੱਜ ਦੀ ਦਿਹਾੜੀ ਉਹਨੂੰ ਦਿੰਦੇ ਹਾਂ ਅਲਟੀਮੇਟਮ ਅੱਜ ਦਾ, ਜੇ ਨਹੀਂ ਕੋਈ ਕਾਰਵਾਈ ਕਰੂਗੀ ਤਾਂ ਅਸੀਂ ਪ੍ਰੈਸ ਗਰੁੱਪ ਵੱਲੋਂ, ਭਾਈਚਾਰੇ ਵੱਲੋਂ, ਸਾਡਾ ਸੰਯੁਕਤ ਕਲੱਬ ਵੀ ਬਣਿਆ ਹੋਇਆ ਉਰੇ, ਉਹਦੇ ਪ੍ਰਧਾਨ ਸਾਹਿਬ ਸਾਰੇ ਰਲ ਕੇ ਅਸੀਂ ਇੱਕ ਐਡਾ ਵੱਡਾ ਸੰਘਰਸ਼ ਕਰਾਂਗੇ ਤਾਂ ਕਿ ਪੁਲਿਸ ਪ੍ਰਸ਼ਾਸਨ ਨੂੰ ਨੱਕ 'ਚ ਦਮ ਲਿਆ ਦਾਂਗੇ।
ਹਾਂਜੀ
ਡਾਕਟਰ ਸਾਹਿਬ, ਜਿਹੜਾ ਅੱਜ ਕੇਸ ਆਇਆ ਸਾਡੇ ਇੱਕ ਰਿਪੋਰਟਰ ਹੈਪੀ ਸ਼ਰਮਾ ਦੇ ਸੱਟਾਂ ਕਿੰਨੀਆਂ ਕੁ ਲੱਗੀਆਂ ਨੇ, ਕਿੱਦਾਂ ਦੀ ਉਹਨਾਂ ਦੀ ਕੰਡੀਸ਼ਨ ਹੈਗੀ ਹੈ?
ਸਰ, ਉਹਨਾਂ ਦੇ ਮਤਲਬ ਕਾਫੀ ਸੱਟਾਂ ਨੇ, ਹੱਥਾਂ 'ਤੇ ਵੀ ਨੇ, ਮਤਲਬ ਬਾਹਾਂ 'ਤੇ ਸੱਟ ਵੱਜੀ ਹੋਈ ਹੈ, ਸਿ ਸਿਰ 'ਤੇ ਵੀ ਸੱਟ ਹੈ, ਬਲੀਡਿੰਗ ਹੋ ਰਹੀ ਹੈ ਸਿਰ ਤੋਂ, ਅਤੇ ਅਸੀਂ ਉਹਨਾਂ ਨੂੰ ਮੈਨੇਜ ਕਰਕੇ ਫਿਰ ਉਹ ਕਰਤਾ ਸੀਗਾ ਉਹਨਾਂ ਦਾ ਸਾਰਾ ਕੁਛ।
ਜੀ।
ਮਤਲਬ ਸਿਰ 'ਤੇ ਵੀ ਸਟਿਚਿੰਗ ਹੋਈ ਹੈ, ਬਾਂਹ 'ਤੇ ਸਟਿਚਿੰਗ ਤਾਂ ਨਹੀਂ ਹੋਈ, ਪਰ ਬਾਂਹ ਦੀ ਮਤਲਬ ਕਾਫੀ ਜ਼ਿਆਦਾ ਪੇਨ ਹੈ ਉਹਨਾਂ ਨੂੰ ਅਤੇ ਹਿਲਾਉਣ 'ਚ ਵੀ ਪ੍ਰੋਬਲਮ ਆ ਰਹੀ ਹੈ ਉਹਨਾਂ ਨੂੰ ਬਾਂਹ ਨੂੰ।
ਬਾਂਹ ਫ੍ਰੈਕਚਰ ਹੋਈ ਹੈ ਜਾਂ ਕੁਛ?
ਸਰ, ਇਹ ਦੇਖੋ, ਐਕਸਰੇ 'ਚ ਪਤਾ ਲੱਗੂ ਫਾਈਨਲ ਫਾਈਨਲ।
ਤੁਸੀਂ ਉਹਨਾਂ ਨੂੰ ਰੈਫਰ ਕੀਤਾ ਇੱਥੋਂ ਜਾਂ?
ਸਰ, ਮੈਂ ਪਰਚਾ ਕੱਟਤਾ ਐਮ ਐਲ ਸੀ ਦਾ, ਜਿਹੜਾ ਜੋ ਕਾਰਵਾਈ ਹੁੰਦੀ ਹੈ, ਪੀ ਆਈ ਅਸੀਂ ਨੇ ਭੇਜਤੀ, ਐਮ ਐਲ ਸੀ ਕੱਟਤੀ, ਸਭ ਕੁਛ ਕਰਤਾ, ਕੰਪਿਊਟਰਾਈਜ਼ਡ ਐਮ ਐਲ ਆਰ ਉਹਨਾਂ ਨੂੰ ਹੈਂਡਓਵਰ ਕਰਤੀ ਅਤੇ ਉਦੋਂ ਬਾਅਦ 'ਚ ਉਹ ਉਹਨਾਂ ਨੂੰ ਸੰਗਰੂਰ ਐਕਸਰੇ ਹੋਣਗੇ, ਕਿਉਂਕਿ ਆਰਥੋਪੈਡਿਸ਼ਨ ਉਰੇ ਨਾ ਹੋਣ ਦੀ ਵਜ੍ਹਾ ਕਰਕੇ ਅਸੀਂ ਉਹਨਾਂ ਨੂੰ ਸੰਗਰੂਰ ਰੈਫਰ ਕੀਤਾ ਹੈ।
ਹੂੰ ਅਹ ਕਿੰਨਾ ਕੁ ਟਾਈਮ ਹੋ ਗਿਆ ਜਿਹੜੀ ਪੁਲਿਸ ਨੂੰ ਜਿਹੜਾ ਤੁਸੀਂ ਐਮ ਐਲ ਆਰ ਭੇਜੀ ਹੈ?
ਸਰ, ਪੁਲਿਸ ਕਾਫੀ ਦੇਰ ਹੋ ਗਈ ਸਰ ਸਾਡੇ ਕੋਲ।
ਕਿੰਨਾ ਆਈਡੀਆ, ਕਿੰਨਾ ਘੰਟਾ, ਦੋ ਘੰਟੇ?
ਸਰ, ਜਦੋਂ ਆਏ ਸੀ ਮੇਰੇ ਕੋਲੇ, ਸਾਢੇ ਬਾਰਾਂ ਆਏ ਸੀ ਮੇਰੇ ਕੋਲੇ, ਸਾਢੇ ਬਾਰਾਂ ਉਹਨਾਂ ਅਸੀਂ ਉਹਨਾਂ ਨੂੰ ਪੀ ਆਈ ਭੇਜਤੀ ਸੀ ਸਰ। ਮਤਲਬ ਉਹਦੇ ਪੰਜ ਦਸ ਮਿੰਟਾਂ ਦੇ ਅੰਦਰ ਅੰਦਰ ਅਸੀਂ ਨੇ ਪੁਲਿਸ ਇਨਫੋਰਮੇਸ਼ਨ ਦੇ ਦਿੱਤੀ ਸੀ ਉਹਨਾਂ ਨੂੰ। ਮਤਲਬ ਸਾਡੇ ਵੱਲੋਂ ਕੋਈ ਜ਼ਿਆਦਾ ਦੇਰੀ ਨਹੀਂ ਹੋਈ, ਪੰਜ ਦਸ ਪੰਜ ਦਸ ਮਿੰਟਾਂ 'ਚ ਹੀ ਹੁੰਦਾ।
Okay, thank you
ਠੀਕ ਹੈ ਸਰ।
ਸਰ. ਕਿਵੇਂ ਦੇਖਦੇ ਹੋ, ਇੱਕ ਪੱਤਰਕਾਰ ਵੱਲੋਂ ਦੋ ਦਿਨ ਪਹਿਲਾਂ ਇੱਕ ਵੀਡੀਓ ਵਾਇਰਲ ਕੀਤੀ ਜਾਂਦੀ ਹੈ ਨਸ਼ੇ ਦਾ ਟੀਕਾ ਲਾਉਂਦੇ ਹੋਏ ਦੀ, ਪਰ ਦੂਜੇ ਇੱਕ ਦਿਨ ਛੱਡ ਕੇ ਪੱਤਰਕਾਰ ਤੇ ਹਮਲਾ ਹੋ ਜਾਂਦਾ, ਯਾਨੀ ਕਿ ਅੱਜ ਤਕਰੀਬਨ ਗਿਆਰਾਂ ਸਾਢੇ ਗਿਆਰਾਂ ਵਜੇ ਦੇ ਕਰੀਬ, ਕਿਵੇਂ ਦੇਖਦੇ ਹੋ ਇਸ ਚੀਜ਼ ਨੂੰ?
ਦੇਖੋ, ਸਾਡੇ ਕੋਲ ਜਿਹੜਾ ਮਾਮਲਾ ਆਇਆ ਜੀ, ਜਿਹੜੇ ਪੱਤਰਕਾਰ ਨੇ ਹੈਪੀ ਸ਼ਰਮਾ ਦਾ, ਉਹਦੀ ਕੁੱਟਮਾਰ ਦਾ ਸ਼ਾਮ ਅ, ਮਾਮਲਾ ਆਇਆ ਹੈਗਾ। ਬਲਿਆਰ ਰੋਡ ਤੇ ਜਿਹੜੀ ਇਹਨਾਂ ਦੀ ਦੁਕਾਨ ਹੈਗੀ, ਉੱਥੇ ਕੁਛ ਜਿਹੜੇ ਅਣਪਛਾਤੇ ਬੰਦਿਆਂ ਨੇ ਇਹਦੀ ਕੁੱਟਮਾਰ ਕੀਤੀ ਹੈਗੀ। ਅਸੀਂ ਜਾਂਚ ਕਰ ਰਹੇ ਹਾਂਗੇ ਤੇ ਨਾਲ ਦੀ ਨਾਲ ਜਿਹੜੀ ਹੈਗੀ ਹੈ ਹੈਪੀ ਸ਼ਰਮਾ ਦੀ ਅਸੀਂ ਸਟੇਟਮੈਂਟ ਲੈ ਕੇ ਜੋ ਰੈਲੇਵੈਂਟ ਸੈਕਸ਼ਨ ਨੇਗੇ, ਉਹ 'ਤੇ ਜਿਹੜੀ ਹੈਗੀ ਹੈ ਪ੍ਰੋਪਰ ਕਾਰਵਾਈ ਕੀਤੀ ਜਾਊਗੀ ਜੀ।
ਸਟੇਟਮੈਂਟ ਲਈ ਗਈ ਹੈ ਜੀ ਉਹਦੀ ਜਾਂ ਅਜੇ ਲੈਣੀ ਹੈ ਜੀ?
ਸਟੇਟਮੈਂਟ ਲੈ ਰਹੇ ਹਾਂ ਜੀ ਉਹਦੀ, ਐਮ ਐਲ ਆਰ ਕੱਟ ਰਹੀ ਹੈਗੀ, ਐਮ ਐਲ ਆਰ ਤੋਂ ਬਾਅਦ ਉਹਦੀ ਸਟੇਟਮੈਂਟ ਲਵਾਂਗੇ।
ਹਸਪਤਾਲ ਦੇ ਵਿੱਚੋਂ ਜੀ ਤਕਰੀਬਨ ਸਾਢੇ ਬਾਰਾਂ ਵਜੇ ਦੀ ਇੱਥੋਂ ਰਿਪੋਰਟ ਗਈ ਹੈ ਥਾਣੇ ਦੇ ਵਿੱਚ, ਤਿੰਨ ਘੰਟੇ ਤਕਰੀਬਨ ਕਹਿ ਸਕਦੇ ਹਾਂ ਲੇਟ ਜਿਹੜੀ ਅ, ਪ੍ਰਸ਼ਾਸਨ ਤੋਂ ਕਾਰਵਾਈ।
ਨਹੀਂ ਜੀ, ਪੁਲਿਸ ਪਾਰਟ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਸੀਗੀ ਤੇ ਜਿਹੜੇ ਇਹਦੀ ਦੁਕਾਨ ਤੇ ਵੀ ਜਾ ਆਂਗੇ, ਜਿਹੜੇ ਸੀਸੀਟੀਵੀ ਕੈਮਰੇ ਨੇਗੇ ਉਹ ਵੀ ਅਸੀਂ ਚੈੱਕ ਕਰ ਰਹੇ ਹਾਂਗੇ ਤੇ ਜਿਹੜੀ ਦੋਸ਼ੀਆਂ ਦੀ ਭਾਲ ਕਰ ਰਹੇ ਹਾਂ ਜੀ।